ये चार ਮੁੰਡੇ, ये सारे इतने पंजाबी है, यहाँ पे आके मैं भी पंजाबी बन गई इनके साथ।
ਸਭ ਤੋਂ ਜ਼ਿਆਦਾ ਸ਼ਰਾਰਤੀ ਕੌਣ ਸੀਗਾ ਸਾਰਿਆਂ ਚੋਂ?
ਇਹ ਜਿਹੜਾ ਜਿਹੜਾ ਕੋਨੇ ਤੇ ਬੈਠਾ ਨਾ ਕਿਊਟ, ਉਹ ਸਭ ਤੋਂ ਸ਼ੈਤਾਨ ਆਦਮੀ, ਜਿਹਨੇ ਫੜਨਾ ਤੇ ਇਹਨੂੰ ਹੀ ਫੜੋ ਇਹਨੂੰ।
ਮਨਜੋਤ ਜਿਹੜਾ ਹੈਗਾ ਨਾ, ਉਹ ਹੈਗਾ ਹਾਰਮਲੈਸ ਹਰਾਮੀ। ਇਹਨੂੰ ਬਿਨਾਂ ਕੈਮਰੇ ਤੋਂ ਦੇਖੋ, ਤੁਹਾਨੂੰ ਤਾਂ ਪਤਾ ਚੱਲੂਗਾ।
ਆਲਮੋਸਟ ਸਾਰੇ ਗਰੁੱਪਸ ਦੇ ਵਿੱਚ ਇੱਕ ਅੱਧਾ ਬੰਦਾ ਇਦਾਂ ਦਾ ਹੁੰਦਾ ਹੀ ਹੈ ਜਿਹੜਾ ਕਿ ਇਹ ਕਹਿੰਦਾ ਕਿ ਯਾਰ ਆਪਾਂ ਇਦਾਂ ਨਾ ਕਰੀਏ, ਮੇਰੇ ਮੰਮੀ ਨੂੰ ਪਤਾ ਲੱਗ ਜਾਊਗਾ, ਮੇਰੇ ਪਾਪਾ ਨੂੰ ਪਤਾ ਲੱਗ ਜਾਊਗਾ। ਸੋ ਮੇਰਾ ਕਰੈਕਟਰ ਐਵੇਂ ਦਾ ਜਿਹੜਾ ਕਿ ਹਮੇਸ਼ਾ ਇਹਨਾਂ ਦੀ ਵਾਈਬ ਕਿਲ ਕਰਦਾ ਰਹਿੰਦਾ।
मेरे लिए बहुत बड़ा चैलेंज था ये रोल करना, क्योंकि मैंने लाइफ में आज तक ऐसा अल्फा प्ले नहीं किया।
Varun, you want to validate that kick ਵਾਲਾ ਸੀਨ? ਜਾਣਬੁੱਝ ਕੇ ਤਾਂ ਨਹੀਂ ਕੀਤੇ ਇਹਨਾਂ ਨੇ ਰੀਟੇਕਸ?
ਜ਼ਿਆਦਾ ਕੀ, ਥੋੜੀ ਜਿਹੀ ਪੈਂਟੀ ਪਾਟੀ ਹੋਈ ਸੀ ਤੇ ਠੰਡੀ ਲੱਗਦੀ ਸੀ।
ਹਾਂ, ਇਹ ਤਾਂ ਹੀ ਤਾਂ ਹੀ ਇੱਕ ਵਾਰੀ ਕਰਾਇਆ ਨਾ, ਇਹਦੀ ਪਾਰਟੀ ਹੋਈ ਸੀ ਥੱਲੇ।
ਪਹਿਲੀ ਪਹਿਲੀ ਵਾਰੀ
Some noise.
ਅਹ ਸਾਰਿਆਂ ਨੂੰ ਇਕੱਠਿਆਂ ਲਿਆਉਣ ਦਾ ਤੇ ਬਹੁਤ ਜ਼ਿਆਦਾ ਮੁਸ਼ਕਿਲ ਹੈ, ਸਾਰੇ ਬਦਮਾਸ਼ ਇੱਕ ਨੰਬਰ ਤੇ ਹੈਗੇ ਨੇ, ਬਟ ਬਦਮਾਸ਼ੀ ਨਾਲ ਨਾਲ ਪਿਆਰੇ ਨੇ ਤੇ ਬਹੁਤ ਜ਼ਿਆਦਾ ਵੈਲਕਮਿੰਗ ਨੇ। ਜੋ ਇਸ ਪਿਕਚਰ ਦੀ ਵਾਈਬ ਵੀ ਹੈਗੀ ਹੈ, ਵਾਈਲਡ ਵਾਈਲਡ ਪੰਜਾਬ, ਪੰਜਾਬ ਅਸੀਂ ਇਸ ਕਰਕੇ ਚੂਜ਼ ਕੀਤਾ because ਇੱਥੇ ਇੰਨਾ ਸਾਰਾ ਖਲੇਰ ਹੈ, ਉਸ ਖਲੇਰ ਦੇ ਵਿੱਚ ਇੰਨਾ ਪਿਆਰ ਹੈ, ਇੰਨਾ ਇੰਨਾ ਮਸਤੀ ਹੈ, ਤੇ ਇਸ ਕਰਕੇ ਜੋ ਇਹਨਾਂ ਨੇ ਵਾਈਬ ਚੱਕੀ ਹੈ ਸਾਰੇ ਆਪਣੇ ਆਪਣੇ ਕਿਰਦਾਰ ਦੇ ਨਾਲ, I think they have played it very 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 beautifully and very organically, ਪਹਿਲੀ ਗੱਲ। ਤੇ ਸਾਰੇ ਨੇ ਅਹ, ਸੋਹਣੇ ਸੁਨੱਖੇ ਫਰੇਮ ਤੇ ਪਹਿਲੇ ਹੀ ਅੱਛੇ ਲੱਗਦੇ ਨੇ, ਤੇ ਫਿਰ ਐਕਟਿੰਗ ਵੀ ਚੰਗੀ ਕੀਤੀ ਤੇ ਪਿਕਚਰ ਵੀ ਚੰਗੀ ਬਣ ਗਈ, ਟੱਚਵੁੱਡ। ਤੇ ਬਸ, thank you.
Thank you. And I think हम सब ने रोड ट्रिप्स बहुत देखी हैं, बट कोई breakup wild wild road trip नहीं देखी। So what was that idea कि आपको ऐसा कैसे दिमाग में आया कि कुछ वाइल्ड करा जाए और ब्रेकअप रोड ट्रिप बनाई जाए?
मेरे ख्याल से ना हम ਸਾਰੇ ਇੱਕ ਇੱਕ ਆਪਣੀ ਲਾਈਫ में ਫੇਜ਼ में ਗੁਜ਼ਰੇ ਹੈਂ ਜਿੱਥੇ ਅਸੀਂ ਉਹ ਫੀਲ ਕੀਤਾ ਕਿ ਨਹੀਂ ਯਾਰ, ਕੋਈ ਧੋਖਾ ਦੇ ਗਿਆ ਸਾਨੂੰ, ਕੋਈ ਕੁਝ ਕਰ ਗਿਆ। ਤੇ I think ਅਸੀਂ ਸਾਰੇ ਨਾਲ ਮੈਂ ਬਹਿ ਕੇ ਇੱਕ ਦੂਜੇ ਦੇ ਐਕਸਪੀਰੀਅੰਸ ਸ਼ੇਅਰ ਕੀਤੇ ਤੇ ਮਨ ਕਰ ਗਿਆ ਕਿ ਚਲੋ ਪਿਕਚਰ ਬਣਾ ਦਿੰਦੇ ਆ। ਤੇ ਲਵ ਸਰ ਵੀ ਆਏ, ਉਹਨਾਂ ਨੇ ਵੀ ਕਹਾਣੀ ਦੱਸੀ ਕਿ ਇਹਦਾ ਕੁਝ ਕਰਦੇ ਆ, ਤੇ ਸਭ ਦਾ ਮੂਡ ਬਣ ਗਿਆ ਤੇ ਇਹ ਪਿਕਚਰ ਉਹੀ ਹੈ, ਮੂਡ ਬਣ ਗਿਆ ਤੇ ਕਰ ਦੋ, ਤੇ ਇਹੀ ਪਿਕਚਰ ਹੈਗੀ ਹੈ।
ਪਰਫੈਕਟ ਪਰਫੈਕਟ। ਸਭ ਤੋਂ ਜ਼ਿਆਦਾ ਸ਼ਰਾਰਤੀ ਕੌਣ ਸੀਗਾ ਸਾਰਿਆਂ ਚੋਂ?
ਇਹ ਜਿਹੜਾ ਜਿਹੜਾ ਕੋਨੇ ਤੇ ਬੈਠਾ ਨਾ ਕਿਊਟ, ਉਹ ਸਭ ਤੋਂ ਸ਼ੈਤਾਨ ਆਦਮੀ। ਤੇ ਇਹ ਸਾਰੇ ਤੇ ਆ ਜਾਂਦੇ ਸੀ ਟਾਈਮ ਤੇ, ਉਹ ਇਨਸਾਨ ਲਾ ਜਾਂਦਾ ਸੀ ਦੋ ਘੰਟੇ ਪੱਗ ਬੰਨਣ ਲਈ ਤੇ ਜ਼ਰੂਰੀ ਹੈ ਤਾਂ ਇਸ ਕਰਕੇ ਫਿਰ ਅਸੀਂ ਕੁਝ ਕਿਹਾ ਨਹੀਂ ਉਹਨੂੰ, ਬਟ ਹੈ ਬਹੁਤ ਸ਼ੈਤਾਨ ਹੈ।
ਜ਼ਰੂਰੀ ਹੈ, ਜ਼ਰੂਰੀ ਹੈ।
ਕਿਊਟ ਬਣ ਕੇ, ਕਿਊਟ ਬਣ ਬਣ ਕੇ ਇਹਨੇ ਇੰਨਾ ਖਲੇਰਾ ਮਚਾਇਆ ਪੂਰੇ ਸੈੱਟ ਤੇ। ਬਸ ਜਿਹਨੇ ਫੜਨਾ ਤੇ ਇਹਨੂੰ ਹੀ ਫੜੋ ਇਹਨੂੰ।
ਚਲੋ ਠੀਕ ਹੈ, then we'll start with Manjot and Varun only. ਤੁਹਾਡੇ ਸਾਰਿਆਂ ਦੀ, ਤੁਹਾਡੇ ਦੋਨਾਂ ਦੀ ਜਿਹੜੀ ਦੋਸਤੀ, it's been like thirteen years if I'm not wrong, ਹੈ ਨਾ?
Yeah, more than ਬਾਰਾਂ।
thirteen years. So when you play something like friendship in the real movie also, so how is the experience ਕਿ real 'ਚ ਜਿਹੜੀ ਤੁਹਾਡੀ friendship ਹੈ, ਕਿ ਤੁਸੀਂ ਉਦਾਂ ਹੀ play ਕਰਦੇ ਹੋ ਜਾਂ it's something different?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so much for coming.
ਬਿਲਕੁਲ, ਮਨਜੋਤ ਤੇ ਮੈਂ ਆਪਾਂ ਬਹੁਤ ਪੁਰਾਣੇ ਦੋਸਤ ਆ। I think venture out ਹੀ ਆਪਣੇ ਕਰੀਅਰ ਦੇ ਅੰਦਰ ਆਪਾਂ ਨਾਲ ਕੀਤਾ ਸੀਗਾ। ਮੇਰੀ ਡੈਬਿਊ ਫਿਲਮ ਸੀਗੀ ਫੁਕਰੇ ਤੇ Manjot also was just venturing out the second film ਜਾਂ ਥਰਡ ਫਿਲਮ ਸੀਗੀ ਫੁਕਰੇ। ਐਂਡ ਸੋ ਆਪਾਂ ਇੱਕ ਦੂਜੇ ਦੀ ਜਰਨੀ ਲਿਟਰਲੀ ਦੇਖੀ ਆ। ਜਦੋਂ ਆਪਾਂ ਹੁਣ I think ਸਾਡਾ ਪੰਜ- ਪੰਜਵਾਂ ਜਾਂ ਛਠਾ ਪ੍ਰੋਜੈਕਟ ਆ ਇਕੱਠੇ ਨਾਲ ਦੇ। ਬਹੁਤ ਜ਼ਿਆਦਾ ਆਸਾਨ ਹੋ ਜਾਂਦਾ ਜੇ ਤੁਸੀਂ ਨਿੱਜੀ ਜ਼ਿੰਦਗੀ 'ਚ ਵਧੀਆ ਦੋਸਤ ਹੈਗੇ ਹੋ ਤਾਂ I think, and specially ਜਦੋਂ ਫਿਲਮ ਦੇ ਅੰਦਰ ਵੀ ਤੁਸੀਂ ਦੋਸਤੀ ਦੀ ਫਿਲਮ ਕਰ ਰਹੇ ਹੋ, it's like a buddy film, ਤੇ ਬਹੁਤ ਆਸਾਨ ਹੁੰਦਾ because ਕੋਈ ਐਪਰੀਹੈਂਸ਼ਨ ਨਹੀਂ ਹੁੰਦਾ ਕਿ ਇਦਾਂ ਨਹੀਂ ਹੁੰਦਾ ਯਾਰ ਮੈਂ ਐ ਕਰ ਦੂੰਗਾ ਕਿ ਅਗਲਾ ਬੰਦਾ ਕੀ ਸੋਚੂਗਾ। ਤੁਸੀਂ ਬਸ ਕਰ ਦਿੰਦੇ ਹੋ ਜਿੱਦਾਂ ਤੁਸੀਂ ਦੋਸਤ ਨਾਲ ਕਰਦੇ ਹੋ। And that is not the case only with Manjot. I think Sunny, Jassi ਭਾਜੀ, ਆਪਾਂ ਸਾਰੇ ਇੱਕ ਦੂਜੇ ਨੂੰ, ਭਲੇ ਹੀ ਆਪਾਂ ਸਾਡੀ ਫਿਲਮ ਸਾਰਿਆਂ ਦੀ ਇਕੱਠੀ ਪਹਿਲਾਂ ਆ, ਬਟ ਆਪਾਂ ਬਹੁਤ ਦੇਰ ਤੋਂ ਇੱਕ ਦੂਜੇ ਨੂੰ ਜਾਣਦੇ ਆ। It's been years we all know each other, so ਬਹੁਤ ਜ਼ਿਆਦਾ ਕੰਫਰਟ ਲੈਵਲ ਸੀਗਾ। ਤੇ ਉੱਪਰੋਂ ਸਾਰੇ ਪੰਜਾਬੀ, ਸਾਰੇ ਨਾਰਥ ਇੰਡੀਆ ਦੇ, ਠੀਕ ਆ, ਤੇ I think ਗਾਣਿਆਂ ਨੇ ਅੱਧੀ ਵਾਈਬ ਤਾਂ ਬਣਾ ਲਈ ਸੀਗੀ ਤੇ ਸਾਡਾ ਡਾਇਰੈਕਟਰ ਵੀ ਜਿਹੜਾ ਹੈਗਾ ਉਹ ਵੀ ਪੰਜਾਬੀ।
ਉਹ ਵੀ ਪੰਜਾਬੀ।
ਤੇ I think ਬਹੁਤ ਉਦਾਂ ਬਹੁਤ ਸਮੂਥ ਸੀਗਾ, ਬਹੁਤ ਜ਼ਿਆਦਾ ਫਨ ਸੀਗਾ ਤੇ ਪਤਾ ਹੀ ਨਹੀਂ ਲੱਗਿਆ। ਜਿੱਦਾਂ ਸਿਮਰ ਵੀ ਕਹਿ ਰਿਹਾ ਸੀਗਾ, ਆਪਾਂ ਐਕਸਟ੍ਰੀਮ ਆਪਾਂ ਨਵੰਬਰ, ਦਸੰਬਰ, ਜਨਵਰੀ ਦੇ ਮਹੀਨੇ 'ਚ ਸ਼ੂਟ ਕਰਦੇ ਸੀਗੇ, ਚੰਡੀਗੜ੍ਹ, ਪਟਿਆਲੇ ਆਸ-ਪਾਸ ਪੂਰੇ ਪੰਜਾਬ 'ਚ, ਤੇ ਰੋਡ ਦੀ ਫਿਲਮ ਹੈਗੀ ਆ ਤੇ ਮਤਲਬ ਜਿਹੜੀ ਠੰਡ ਸੀਗੀ ਉਸ ਟਾਈਮ ਤੇ, ਟਿਕਾ ਕੇ ਠੰਡ ਸੀਗੀ, ਲੇਕਿਨ ਬਸ ਕਰਦੇ ਕਰਦੇ ਮਜ਼ਾ ਆਉਂਦੇ ਰਹੇ ਤੇ ਵਿਦ the grace of God ਇੱਕ ਵਾਈਬ ਚੱਕੀ ਗਈ and you know it was just lot of it was just like a beautiful journey that happened. ਅਬ ਤੂੰ ਮੇਰੀ ਤਾਰੀਫ ਕਰ।
ਮਨਜੋਤ,
सेम क्या बोलूं मैं?
ਡਿੱਟੋ।
डिट्टो डिट्टो। ਸਤਿ ਸ਼੍ਰੀ ਅਕਾਲ ਜੀ। ਆਵਾਜ਼ ਆ ਰਹੀ ਹੈ?
ਆਵਾਜ਼ ਬਿਲਕੁਲ ਆ ਰਹੀ ਹੈ। ਤੁਸੀਂ ਤਾਂ ਕਹਿ ਰਹੇ ਸੀ ਕਿ ਉਹ ਬਹੁਤ ਸ਼ਰਾਰਤੀ ਹੈ, is becoming very ਸਾਊ।
ਮਨਜੋਤ ਜਿਹੜਾ ਹੈਗਾ ਨਾ, ਉਹ ਹੈਗਾ ਹਾਰਮਲੈਸ ਹਰਾਮੀ।
ਹੰਬਲ, ਹੰਬਲ ਤੇ ਹਾਰਮਲੈਸ ਰਾਮ।
ਸਹੀ ਗੱਲ ਹੈ। ਇਹਨੂੰ ਬਿਨਾਂ ਕੈਮਰੇ ਤੋਂ ਦੇਖੋ, ਤੁਹਾਨੂੰ ਤਾਂ ਪਤਾ ਚੱਲੂਗਾ।
ਠੀਕ ਹੈ, ਕੋਈ ਹਿਡਨ ਕੈਮਰਾ ਲਗਾਉਣਾ ਪੈਣਾ ਮੈਨੂੰ ਲੱਗਦਾ। Manjot, you want to tell us something about the role that you are playing?
Course, ये जो रोल है, मैं हनी,
Check check.
Hello, ਸਤਿ ਸ਼੍ਰੀ ਅਕਾਲ। ਹਾਂਜੀ, ਇਹ ਜਿਹੜਾ ਰੋਲ ਹੈ, ਹ- ਮੈਂ ਪਹਿਲੀ ਵਾਰੀ ਇੱਕ ਅਲਫਾ ਮੇਲ ਕਿਰਦਾਰ ਨਿਭਾ ਰਿਹਾ। ਅ, ਉਹਦਾ ਨਾਮ ਹੈ ਹਨੀ ਪਾਜੀ ਔਰ ਸਾਰੇ ਹਨੀ ਪਾਜੀ ਦੀ ਰਿਸਪੈਕਟ ਕਰਦੇ ਨੇ ਔਰ ਹਨੀ ਪਾਜੀ ਸਭ ਦੀ ਰਿਸਪੈਕਟ ਕਰਦੇ ਨੇ। ਅ, ਤੇ मेरे मेरे लिए बहुत बड़ा चैलेंज था अ, ये रोल करना, क्योंकि मैंने लाइफ में आज तक ऐसा अल्फा प्ले नहीं किया और you know ये बंदा जो है बड़ा ही दिलदार है, यारों का यार है, हमेशा सबके लिए खड़ा है और अ, इस फिल्म में इसको एक चीज़ से बड़ा प्यार है, वो है पारो, जो उसकी गाड़ी है।
एंड uh, बड़ा वो मेंटेन करके रखता है, वो दिल से उसको प्यार है कि पारो को कुछ हो ना जाए। और uh, ऐसी और फिल्म में बहुत सारी चीज़ें हैं, uh, पूरी जर्नी है, पूरी रोड ट्रिप है फ्रेंड्स के ऊपर, और क्या से क्या हो जाता है। एक प्लान बनता है, यार नहीं, एक लड़की को I am over you बोलना है यार, तो मैं बोलते हैं कि नहीं यार चलते हैं फिर, you know road trip होगी और उसको फेस टू फेस बोल के आएंगे, मज़ा तब है। तो and I am so grateful कि ये फिल्म लोगों को ट्रेलर बहुत अच्छा लग रहा है and I am so excited जब ये फिल्म आएगी। एंड सिमर पाजी जिन्होंने डायरेक्ट किया है, पाजी हैट्स ऑफ, उनका विजन हमेशा से इतना क्लियर था पहले से ही, जब ये वर्कशॉप्स कराते थे हमें कि you know इसका कैरेक्टर ऐसा होना चाहिए, you know जब स्क्रिप्ट भी मैं सुन रहा था तो वैसे ही मेरी छाती चौड़ी हो गई थी कि नहीं यार अब कैरेक्टर में आना है, ये बड़ा अलग है। तो यस।
ठीक है, thank you so much. So Patralekhaa, this is your first comedy film and uh, I guess uh, is this character just like you या थोड़ा सा डिफरेंट है? क्योंकि मैंने सुना है कि ये थोड़ा सा डिफरेंट है आपकी एक्चुअली नेचर से।
Yeah, uh, Sat Sri Akal everyone. This is my first comedy film. And um, मैं तो सुन के बहुत खुश हो गई थी कि वरुण है, मंजोत है, सनी है, जैसी बाद में आया था। But I was really happy to be paired with him. And there was Ishita. Ishita, मैं काफ़ी सालों से हम एक दूसरे को जानते हैं, तो I thought, और लव सर के साथ हम, मैं मतलब प्यार का पंचनामा करते करते छूट गई। Uh, तो हम तब से uh, कोशिश कर रहे थे कि कुछ एक साथ करें। uh, तो I thought Wild Wild Punjab is a great setup and comedy है, मैंने कभी कॉमेडी किया नहीं है। और राधा एक्चुअली मुझसे काफ़ी अलग है इन the sense कि मैं पली बड़ी हूँ नॉर्थ ईस्ट में, तो ये चार मुंडे, सॉरी सॉरी सिमर भी है, ये सारे इतने पंजाबी है, यहाँ पे आके मैं भी पंजाबी बन गई इनके साथ, खाना, म्यूजिक एंड जस्ट मस्ती मस्ती मस्ती। तो I think मैं काफी ट्रांसफॉर्म होके वापस मुंबई गई।
And I have just realized that only she is the one who is not Punjabi, बाकी सारे पंजाबी हैं ਆਪਾਂ।
अब मैं बन गई।
So I want to hear a Punjabi word from you. ਤੁਸੀਂ ਸਾਰਿਆਂ ਨੇ ਕੀ ਸਿਖਾਇਆ ਸਾਡੇ ਕਲਚਰ ਬਾਰੇ? ਕੁਝ ਵਧੀਆ ਹੀ ਸਿਖਾਇਆ ਹੋਣਾ ਹੈ।
ਠਾ, ਤੂੰ तो बड़ी ਠਾ है।
And and I think चाय को भी आप बड़े इंटरेस्टिंग तरीके से You've learned this ना?
ਚਾਹ। I learned this.
क्या बात है। <laughs> Thank you so much. So now uh, I would ask Ishita and Sunny, we have already seen your pair and we have loved your chemistry and uh, अब दोबारा इकट्ठे काम करके क्या कैसा लग रहा है और क्या डिफरेंट है इस बार?
अच्छा लग रहा था।
ਵਧੀਆ ਲੱਗ ਰਿਹਾ ਬਹੁਤ। ਪਹਿਲੇ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਹ ਸਾਨੂੰ ਕਿਤੇ ਨਾ ਕਿਤੇ ਮਤਲਬ ਜਦ ਲਵ ਸਰ ਨੇ ਸਾਨੂੰ ਪਹਿਲਾਂ ਹੀ ਦੱਸਿਆ ਸੀਗਾ ਫਿਲਮ ਬਾਰੇ, ਉਹ ਥੋੜੇ ਸਾਲ ਪਹਿਲਾਂ, ਐਂਡ ਜਦੋਂ ਕਿਸ ਕਾਰਨ ਸਾਡੀ ਦੂਜੀ ਫਿਲਮ ਆ ਰਹੀ ਸੀਗੀ, ਐਂਡ ਮੈਨੂੰ ਇੰਨਾ ਪਤਾ ਸੀਗਾ ਕਿ me and Ishita are going to be together, ਤੇ ਪਰ ਇਹ ਨਹੀਂ ਪਤਾ ਸੀਗਾ ਕਿ ਫਿਲਮ 'ਚ ਐਗਜ਼ੈਕਟਲੀ ਪੇਅਰਿੰਗ ਕੀ ਹੈ, ਮੈਂ ਇਹਦੇ ਆਪੋਜ਼ਿਟ ਹੋਣਾ ਹੈ ਕਿ ਨਹੀਂ ਹੋਣਾ ਹੈ। ਪਰ ਅ, ਜਦੋਂ ਸਿਮਰ ਉਹਨਾਂ ਨੇ ਸਾਨੂੰ ਇੱਕ ਨਰੇਸ਼ਨ ਦਿੱਤੀ, ਸਭ ਦਿੱਤਾ, and we were actually laughing ਜਦੋਂ ਸਾਰੇ ਸੀਨਸ ਰੀਡ ਕਰ ਰਹੇ ਸੀਗੇ। ਤੇ ਮੇਰੇ ਤੇ ਇਸ਼ਿਤਾ ਦੇ ਸੀਨ ਬੜੇ ਪਿਆਰੇ ਨੇ, ਤੇ ਮੇਰਾ ਜਿਹੜਾ ਕੈਰੈਕਟਰ ਹੈਗਾ ਉਹ ਮਾਨ ਅਰੋੜਾ ਦਾ ਹੈ, ਉਹ ਥੋੜਾ ਨੋਟੀ ਹੈ ਤੇ ਜਿਹੜਾ ਚੈਲੰਜਿੰਗ ਸੀਗਾ ਮੇਰੇ ਲਈ, ਕਿਉਂਕਿ ਮੈਂ ਬਹੁਤ ਹੀ ਰੋਮਾਂਟਿਕ ਕਿਊਟ ਰੋਲ ਕੀਤੇ ਸੀਗੇ, ਐਂਡ ਇੱਕ ਟੋਨ ਅਲੱਗ ਸੀਗੀ ਪਹਿਲਾਂ, ਹੁਣ ਜ਼ਿਆਦਾ ਹਾਈ ਲਾਊਡ ਹੈ, ਪਰ at the same time he is very raw and ਆਪਣੇ ਦੋਸਤਾਂ ਲਈ ਬਹੁਤ ਲੋਇਲ ਹੈ, ਉਹਨਾਂ ਲਈ ਕੁਝ ਵੀ ਕਰ ਸਕਦਾ ਹੈ, ਕਿਸੇ ਨਾਲ ਵੀ ਲੜ ਸਕਦਾ ਹੈ, ਤੇ ਇਹਦੀ ਫੈਮਿਲੀ ਇਹਦੇ ਦੋਸਤ ਹੀ ਹੈ।
Perfect. Ishita, you want to say something?
Uh, नमस्ते, सत श्री अकाल। अ, पहली बात तो बहुत ब- ये बताना है कि इतना अच्छा लग रहा है यहाँ चंडीगढ़ आके। हमने अपनी जर्नी जो है यहीं से शुरू करी थी वाइल्ड वाइल्ड पंजाब की, और आज हम अपना आखिरी दिन ऑफ प्रमोशंस भी यहीं पे हैं। तो अ, ये फिल्म बहुत स्पेशल है। पहले तो अ, जितनी मस्ती आपको ट्रेलर में दिखती है उससे कहीं ज़्यादा हमने एक्चुअली रियल लाइफ में भी करी है। कमिंग टू सनी, सनी और मैं बहुत अच्छे दोस्त शुरू से, मतलब it's been a decade that we been friends.
बचपन से।
हाँ, बचपन से ही समझ लीजिए हम फ्रेंड्स थे, लेकिन इस फिल्म के बाद जो we become even more closer, मतलब फिल्म खत्म हुए हुए काफी टाइम हो गया है और हर हफ्ते मतलब we are meeting each other and taking out time. तो and not just Sunny, I think so I have taken home friendships with everyone.
But
ये इकलौती फिल्म होगी जिसमें मतलब एक नहीं, you make friendships एक से, लेकिन यहाँ से इस फिल्म में सबसे ही ऐसे जुड़ गए हैं कि we all make time, हम मिलते हैं, साथ में बैठते हैं और आई I feel ये वाइल्ड वाइल्ड पंजाब की जो वाइब है ये कंटिन्यू हो ही जा रही है आज तक सबके साथ।
Perfect. So, Jassi, I want to ask you now ਕਿ ਇੱਕ ਤਾਂ we have already seen you in concerts, ਮੈਂ ਤੁਹਾਡੇ ਹੋਰ ਵੀ ਸ਼ੋਜ਼ ਹੋਸਟ ਕੀਤੇ ਹੈ and I've always seen you dancing, ਪੂਰੀ ਮਸਤੀ ਚ ਹੁੰਦੇ ਹੋ ਤੁਸੀਂ, and in this movie you are ਇੱਕ ਤਾਂ ਫਾਦਰ ਫੀਅਰਿੰਗ, ਤੁਹਾਨੂੰ ਤੁਹਾਡੇ ਫਾਦਰ ਤੋਂ ਬਹੁਤ ਡਰ ਲੱਗ ਰਿਹਾ ਹੈ ਨਾ, plus you seem to be a shy guy, so it is different from the other roles also that you have played, so ਉਹਦੇ ਬਾਰੇ ਥੋੜਾ ਜਿਹਾ ਦੱਸੋ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੜਾ ਚੰਗਾ ਲੱਗਦਾ ਜਦੋਂ ਵੀ ਮੀਡੀਆ ਨੂੰ ਮਿਲਣ ਦਾ ਬਹੁਤ ਘੱਟ ਚਾਂਸ ਮਿਲਦਾ ਤੇ ਬਟ ਹਮੇਸ਼ਾ ਖੁਸ਼ੀ ਹੁੰਦੀ ਹੈ ਕਿਉਂਕਿ ਬਹੁਤ ਸਪੋਰਟ ਕਰਦੇ ਆ ਪ- ਪੰਜਾਬੀ ਸਿਨੇਮਾ ਨੂੰ ਵੀ ਤੇ ਹੁਣ ਜਿੰਨੇ ਵੀ ਅਸੀਂ ਕੰਮ ਕਰ ਰਹੇ ਹਾਂ ਬਾਲੀਵੁੱਡ ਦੇ ਵਿੱਚ।
ਜੀ।
ਸੋ ਹਾਂਜੀ, ਮੇਰਾ ਕੈਰੈਕਟਰ ਦਾ ਨਾਮ ਹੈ ਗੌਰਵ ਜੈਨ। ਅ, ਗੌਰਵ ਜੈਨ ਹੈਗਾ ਐਵੇਂ ਦਾ ਕਿ ਜਿਹੜਾ ਨਾਨ ਵੈਜੀਟੇਰੀਅਨ ਆ, ਦਾਰੂ ਨਹੀਂ ਪੀਂਦਾ ਹੈਗਾ ਇਹ, ਤੇ ਇਹਦੇ ਸਾਰੇ ਦੋਸਤ ਸ਼ਰਾਬੀ ਨੇ, ਦਾਰੂ ਪੀਂਦੇ ਆ, ਤੇ ਉਹ ਬਹੁਤ ਇਦਾਂ ਦਾ ਕਿ ਉਹਨੂੰ ਆਪਣੇ ਡੈਡੀ ਤੋਂ ਬਹੁਤ ਡਰ ਲੱਗਦਾ। ਉਹਨੂੰ ਇਦਾਂ ਹੁੰਦਾ ਕਿ ਹਰ ਚੀਜ਼ ਦਾ ਜਵਾਬ ਮੈਂ ਘਰੇ ਜਾ ਕੇ ਦੇਣਾ। ਸੋ ਜਦੋਂ ਇਹਨਾਂ ਦਾ ਪਲਾਨ ਵੀ ਬਣਦਾ ਜਾਣ ਦਾ, ਜਦੋਂ ਇਹਨਾਂ ਦਾ ਪਲਾਨ ਵੀ ਬਣਦਾ ਜਾਣ ਦਾ, ਤਾਂ ਸਭ ਤੋਂ ਪਹਿਲਾਂ ਇਹੀ ਹੁੰਦਾ, ਮੈਨੂੰ ਹੁੰਦਾ ਕਿ ਯਾਰ ਮੈਂ ਘਰੇ ਕੀ ਕਹਿ ਕੇ ਜਾਊਂਗਾ, ਜਿਹਦੇ ਵਿੱਚ ਮੈਨੂੰ ਲੱਗਦਾ ਆਲਮੋਸਟ ਸਾਰੇ ਗਰੁੱਪਸ ਦੇ ਵਿੱਚ ਇੱਕ ਅੱਧਾ ਬੰਦਾ ਇਦਾਂ ਦਾ ਹੁੰਦਾ ਹੀ ਹੈ ਜਿਹੜਾ ਕਿ ਇਹ ਕਹਿੰਦਾ ਕਿ ਯਾਰ ਆਪਾਂ ਇਦਾਂ ਨਾ ਕਰੀਏ, ਮੇਰੇ ਮੰਮੀ ਨੂੰ ਪਤਾ ਲੱਗ ਜਾਊਗਾ, ਮੇਰੇ ਪਾਪਾ ਨੂੰ ਪਤਾ ਲੱਗ ਜਾਊਗਾ। ਸੋ ਮੇਰਾ ਕਰੈਕਟਰ ਐਵੇਂ ਦਾ ਜਿਹੜਾ ਕਿ ਹਮੇਸ਼ਾ ਇਹਨਾਂ ਦੀ ਵਾਈਬ ਕਿਲ ਕਰਦਾ ਰਹਿੰਦਾ ਕਿ ਇਹਨਾਂ ਨੇ ਕੋਈ ਵੀ ਮਸਤੀ ਕਰਨੀ ਹੁੰਦੀ, ਉਹਦੇ ਵਿੱਚ ਮੇਰੀ ਕੋਈ ਨਾ ਕੋਈ ਇਦਾਂ ਦੀ ਹੁੰਦੀ ਹੈ ਕਿ ਨਹੀਂ ਯਾਰ, ਇਹ ਰਹਿਣ ਦਿਓ, ਇਹਦੇ ਨਾਲ ਆਪਾਂ ਨੂੰ ਪ੍ਰੋਬਲਮ ਆ ਜਾਊਗੀ। ਸੋ ਇਹ ਕਰੈਕਟਰ ਆ, ਬਾਕੀ ਜਰਨੀ ਆ ਸਾਡੀ, ਜਿਵੇਂ ਦੱਸਿਆ ਰੋਡ ਟ੍ਰਿਪ ਆ, ਉਹਦੇ ਵਿੱਚ ਕੀ ਕੀ ਅੱਗੇ ਹੁੰਦਾ ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਬਟ ਓਵਰਆਲ ਇਹ ਫਿਲਮ ਮੇਰੇ ਕੋਲੇ ਸਿਮਰ ਭਾਜੀ ਲੈ ਕੇ ਆਏ ਸੀਗੇ, ਵਾਈਲਡ ਵਾਈਲਡ ਪੰਜਾਬ। ਤੇ ਇਸ ਤੋਂ ਪਹਿਲਾਂ ਮੈਨੂੰ ਥੋੜੀ ਬਹੁਤ ਫਿਲਮ ਸ਼ੂਟ ਹੋ ਚੁੱਕੀ ਸੀਗੀ ਜਦੋਂ ਮੈਂ ਜੁਆਇਨ ਕੀਤਾ ਫਿਲਮ ਨੂੰ। ਬਟ ਮੈਂ ਬੜਾ ਖੁਸ਼ ਹਾਂ ਕਿਉਂਕਿ ਸਨੀ, ਅ, ਮਨਜੋਤ, ਵਰੁਣ, ਉਹਨਾਂ ਨੂੰ ਮੈਂ ਆਲਰੇਡੀ ਪਹਿਲਾਂ ਤੋਂ ਜਾਣਦਾ, ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀਗੀ। ਵਰੁਣ ਵੀਰਾ ਤਾਂ ਮੇਰੇ ਪਹਿਲੇ ਬੰਬੇ ਵਾਲੇ ਫਰੈਂਡਸ ਦੇ ਵਿੱਚੋਂ ਆ, ਸੋ ਹਮੇਸ਼ਾ ਬਹੁਤ ਸਪੋਰਟ ਕੀਤਾ ਵੀਰੇ ਨੇ। ਸੋ ਹੁਣ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਬੜੀ ਖੁਸ਼ੀ ਹੋਈ। ਬਾਕੀ ਫਿਲਮ ਦੇਖੋਗੇ ਤਾਂ ਮਜ਼ਾ ਆਊਗਾ, ਤੁਹਾਡੇ ਸਾਰੇ ਫਰੈਂਡਸ ਦੀ ਫਿਲਮ ਆ, ਦੋਸਤਾਂ ਦੇ ਨਾਲ ਬਹਿ ਕੇ ਦੇਖੋਗੇ ਹੋਰ ਜ਼ਿਆਦਾ ਮਜ਼ਾ ਆਊਗਾ, ਕਿਉਂਕਿ ਤੁਹਾਨੂੰ ਬਹੁਤ ਚੀਜ਼ਾਂ ਦਾ ਦਿਨ ਲੱਗਣਗੀਆਂ ਕਿ ਯਾਰ ਇਹ ਸਾਡੇ ਗਰੁੱਪ ਦੀਆਂ ਗੱਲਾਂ ਨੇ, ਇਹ ਅਸੀਂ ਆਮ ਜਦੋਂ ਅਸੀਂ ਕਦੇ ਬਾਹਰ ਹੁੰਨੇ ਆ ਇਕੱਠੇ ਤਾਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਸੋ ਦਸ ਤਰੀਕ ਨੂੰ ਫਿਲਮ ਆਉਣੀ ਆ, ਜ਼ਰੂਰ ਦੇਖ ਕੇ ਆਇਓ ਜੀ। Thank you.
Definitely, we are all excited for the film. And one last question from Sunny. ਮੈਂ ਸੁਣਿਆ ਕਿ ਤੁਸੀਂ ਜਾਣਬੁੱਝ ਕੇ ਉਹ ਕਿੱਕ ਵਾਲੇ ਸੀਨ 'ਚ ਰੀਟੇਕਸ ਲਿੱਤੇ ਸੀ, is it true?
ਮੈਂ ਰੀਟੇਕਸ ਮੈਂ ਰੀਟੇਕਸ ਇਦਾਂ ਨਹੀਂ ਦਿੱਤੇ ਸੀਗੇ। ਹਾਂ, ਟਫ ਹੈ ਤੇ ਕੀ ਹੁੰਦਾ ਹੈ? ਨਹੀਂ ਨਹੀਂ, ਦੇਖੋ, ਪਹਿਲਾਂ ਪੂਰੀ ਗੱਲ ਮੈਂ ਮੇਰੀ ਸੁਣੀ ਨਹੀਂ ਹੈ ਤੇ ਫਿਰ ਚੀਜ਼ ਤੇ ਬੇਸਿਕਲੀ ਉਹਦੇ ਅੰਦਰ ਇੱਕ ਡਾਇਲੌਗ ਵੀ ਸੀਗੇ ਨਾਲ, you know practice ਵੀ ਅਸੀਂ ਕੀਤੀ ਸੀ, but it just a sync.
ਇਹ ਇਹ ਵਰੁਣ ਤੋਂ ਵੈਲੀਡੇਟ ਕਰ ਲੈਂਦੇ ਆਪਾਂ।
ਜਿਹੜਾ ਕੈਮਰਾ ਦੇ ਵੀ ਰੀਟੇਕਸ ਹੋ ਜਾਂਦੇ, ਐਕਟਰ ਦੇ ਵੀ ਹੋ ਜਾਂਦੇ, ਬਟ ਜਿੰਨੇ ਰੀਟੇਕਸ ਹੋਵੇ ਨਾ ਹੋਵੇ, but it it should look good. ਉਹ ਲੱਗਿਆ ਹੈ ਤੇ ਮਿਹਨਤ ਵੀ ਬਹੁਤ ਕੀਤੀ ਹੈ ਤੇ ਐਕਸ਼ਨ ਸੀਨਸ ਕਹਿ ਸਕਦੇ ਹੋ ਕਾਮਿਕ ਸੀਗੇ ਥੋੜੇ ਜਿਹੇ, ਉਹ ਦਿਖਾਉਣਾ ਸੀਗਾ। ਤੇ ਇੱਕ ਚੀਜ਼ ਮੈਂ ਸ਼ੇਅਰ ਕਰਾਂਗਾ, ਅਸੀਂ ਅਹ, ਕਾਫੀ ਲਾਈਕ ਕਿੰਨੇ ਤਿੰਨ ਚਾਰ ਡਿਗਰੀ ਤੇ ਸ਼ੂਟ ਕਰ ਰਹੇ ਸੀਗੇ, ਰਾਤ ਦਾ ਸੀਨ ਸੀ ਤੇ ਗੱਡੀ ਭੱਜ ਰਹੀ ਹੈ ਫਾਸਟ ਤੇ ਅਸੀਂ ਉੱਪਰੋਂ ਗਨ ਸ਼ਾਟ ਕਰ ਰਹੇ ਹਾਂ, ਸਭ ਕਰ ਰਹੇ ਹਾਂ। ਉਹ ਬਹੁਤ ਚੈਲੰਜਿੰਗ ਸੀ ਸਾਡੇ ਲਈ, ਬਹੁਤ ਠੰਡ ਸੀਗੀ ਤੇ ਸਾਨੂੰ ਪਤਾ ਸੀ ਕਿੱਦਾਂ ਕਿੱਦਾਂ ਹੈ।
Varun, you want to validate that kick ਵਾਲਾ ਸੀਨ? ਜਾਣਬੁੱਝ ਕੇ ਤਾਂ ਨਹੀਂ ਕੀਤੇ ਇਹਨਾਂ ਨੇ ਰੀਟੇਕਸ?
ਜੇ ਕੀਤੇ ਹੋਏ ਤਾਂ ਠੀਕ ਹੀ ਹੈ।
ਦੋਸਤੀ 'ਚ ਤਾਂ ਚੱਲਦਾ ਹੀ ਹੈ।
ਜ਼ਿਆਦਾ ਕੀ, ਥੋੜੀ ਜਿਹੀ ਪੈਂਟੀ ਪਾਟੀ ਹੋਈ ਸੀ ਤੇ ਠੰਡ ਹੀ ਲੱਗਦੀ ਸੀ।
ਹਾਂ, ਇਹ ਤਾਂ ਹੀ ਇਹ ਤੋਂ ਤਾਂ ਹੀ ਇਹ ਤੋਂ ਨਹੀਂ ਕਰਾਇਆ ਨਾ, ਇਹਦੀ ਪਾਰਟੀ ਹੋਈ ਸੀ ਪਹਿਲੇ।
ਪਹਿਲੀ ਪਹਿਲੀ ਵਾਰੀ ਪਹਿਲੀ ਵਾਰੀ ਫੀਲ ਕੀਤਾ ਕਿ ਪਿੱਛੋਂ ਠੰਡ ਕਿੱਦਾਂ ਲੱਗਦੀ ਆ।
So Varun, we'll end this with you, then we'll uh, have the